ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ 18 ਤੋਂ ਲੈ ਕੇ 22 ਨਵੰਬਰ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਤੇ ਕਦੋਂ ਜਿਹੜੀ ਵਧੀਆ ਧੁੱਪ ਲੱਗਣ ਦੇ ਆਸਾਰ ਨੇ, ਤਾਂ ਦਿਨ ਕਦੋਂ ਤੱਕ ਖੁੱਲਣਗੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ WD ਦੀ ਗੱਲ ਕਰੀਏ, WD 'ਚ ਪਹਿਲਾਂ ਜਿਹੜਾ ਬਣਿਆ ਸੀ ਪਹਾੜਾਂ ਦੇ ਉੱਪਰ, ਹੁਣ ਕਾਫੀ ਅੱਗੇ ਪਹੁੰਚ ਚੁੱਕਾ, ਯਾਨੀ ਕਿ ਲਦਾਖ, ਚੀਨ ਦੇ ਬਿਲਕੁਲ ਤਿੱਬਤ ਜੋ ਇਲਾਕੇ ਨੇ, ਇੱਥੇ ਪਹੁੰਚ ਗਿਆ। ਇਸ ਦਾ ਕੋਈ ਹੁਣ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ, ਨਾ ਪਹਾੜਾਂ ਤੇ ਤੇ ਨਾ ਮੈਦਾਨੀ ਇਲਾਕਿਆਂ ਵਿੱਚ। ਪਹਾੜਾਂ ਦੇ ਥੋੜ੍ਹੇ ਬਹੁਤੇ ਲਦਾਖ ਦੇ ਖੇਤਰ ਜਾਂ ਜੰਮੂ ਕਸ਼ਮੀਰ ਦੇ ਜਾਂ ਉਸ ਤੋਂ ਬਾਅਦ ਹਿਮਾਚਲ ਜਾਂ ਉੱਤਰਾਖੰਡ ਦੇ ਕੁਛ ਜਿਹੜੇ ਉੱਤਰੀ ਇਲਾਕੇ, ਇੱਥੇ ਕੁਛ ਥੋੜ੍ਹੇ ਬਹੁਤੇ ਹਲਚਲ ਹੋਣ ਦੀ ਸੰਭਾਵਨਾ। ਬਾਕੀ ਜ਼ਿਆਦਾਤਰ ਇਲਾਕੇ ਮੌਸਮ ਜਿਹਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਵੀ ਤਾਂ 18 ਤੋਂ ਲੈ ਕੇ 22 ਨਵੰਬਰ ਦੇ ਵਿਚਕਾਰ ਕੋਈ ਮੀਂਹ ਦੀ ਸੰਭਾਵਨਾ ਨਹੀਂ ਬਣਦੀ ਦਿਖਾਈ ਦੇ ਰਹੀ। ਮੌਸਮ ਜ਼ਿਆਦਾਤਰ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਜਿਹੜੀ ਹਵਾ ਦੀ ਹੁਣ ਵਾਪਸੀ ਹੋ ਗਈ, ਉੱਤਰ ਪੱਛਮੀ ਜਿਹੜੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਕਰਕੇ ਹੁਣ ਦਿਨ ਕਾਫੀ ਖੁੱਲਣਗੇ। ਤਾਂ 18, 19, 20, 21, 22 ਤੇ ਉਸ ਤੋਂ ਬਾਅਦ 23 ਦੇ ਦੌਰਾਨ ਕਾਫੀ ਏਰੀਆ ਵਿੱਚ ਵਧੀਆ ਜਿਹੜੀ ਧੁੱਪ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ 17 ਨਵੰਬਰ ਨੂੰ ਵੀ ਸਵੇਰ ਵੇਲੇ ਜਿਹੜੀ ਕਾਫੀ ਧੁੰਦ ਸੀ ਤੇ ਉਸ ਤੋਂ ਬਾਅਦ 10, 11 ਤੇ ਕੁਝ ਲੱਗ 11, 12 ਵਜੇ ਵਧੀਆ ਜਿਹੜਾ ਮੌਸਮ ਹੋ ਗਿਆ ਤੇ ਕਾਫੀ ਵਧੀਆ ਜਿਹੜੀ ਧੁੱਪ ਲੱਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿਤੇ ਕਿਤੇ ਧੁੱਪ ਵਧੀਆ ਜਿਹੜੀ ਲੱਗੀ ਤੇ ਕਾਫੀ ਜਿਹੜੇ ਏਰੀਆ ਵਿੱਚ ਮੌਸਮ ਜਿਹੜਾ ਖੁਸ਼ਕ ਬਣਿਆ ਹੋਇਆ ਹੈ। ਤੇ ਉਸ ਤੋਂ ਬਾਅਦ ਧੁੰਦ ਤੋਂ ਫਿਲਹਾਲ ਰਾਹਤ ਮਿਲਦੀ ਸੰਭਾਵਨਾ, ਹੌਲੀ ਹੌਲੀ ਜਿਹੜੀ ਧੁੰਦ ਘਟਣੀ ਸ਼ੁਰੂ ਹੋ ਜਾਏਗੀ, ਯਾਨੀ ਕਿ 18 ਨੂੰ ਕਾਫੀ ਏਰੀਆ ਵਿੱਚ ਧੁੰਦ ਘਟ ਜਾਏਗੀ। ਹਾਲਾਂਕਿ ਸਵੇਰ ਦੇ ਘੰਟਿਆਂ ਵਿੱਚ ਜਾਂ ਰਾਤ ਦੇ, ਉਸ ਤੋਂ ਬਾਅਦ ਸਵੇਰ ਦੇ ਕੁਝ ਘੰਟਿਆਂ ਵਿੱਚ ਧੁੰਦ ਵੇਖਣ ਨੂੰ ਮਿਲ ਸਕਦੀ। ਉਸ ਤੋਂ ਬਾਅਦ ਜਿਵੇਂ ਜਿਵੇਂ ਅਗਾਂਹ ਦਿਨ ਬੀਤੇਗਾ, ਯਾਨੀ ਕਿ 9, 10, 11 ਵਜੇ ਨੂੰ ਜਿਹੜੇ ਦਿਨ ਵਿੱਚ ਕਾਫੀ ਜਿਹੜਾ ਇਸ ਵਿੱਚ ਜਿਹੜਾ ਆਪਾਂ ਗੱਲ ਖੁੱਲ੍ਹਣ ਦੀ ਸੰਭਾਵਨਾ, ਧੁੱਪ ਕਾਫੀ ਏਰੀਆ ਵਿੱਚ ਵੇਖਣ ਨੂੰ ਮਿਲ ਸਕਦੀ, ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਤਾਂ ਜਿਹੜੇ ਧੁੱਪ ਲੱਗਣ ਦੀ ਸੰਭਾਵਨਾ ਕਾਫੀ ਏਰੀਆ ਵਿੱਚ ਬਣਦੀ ਦਿਖਾਈ ਦੇ ਰਹੀ ਹੈ। 18, 19, 20, 21, 22 ਦੇ ਦੌਰਾਨ ਉੱਤਰ ਪੱਛਮੀ ਜਿਹੜੀਆਂ ਹਵਾਵਾਂ ਪਹੁੰਚਣਗੀਆਂ, ਤਾਂ ਜਿਸ ਕਰਕੇ ਜਿਹੜਾ ਉੱਤੇ ਕਾਫੀ ਜਿਹੜਾ ਪ੍ਰਦੂਸ਼ਣ ਬਣਿਆ, ਜਿਸ ਕਰਕੇ ਧੁੱਪ ਵਧੀਆ ਨਹੀਂ ਲੱਗੀ ਪਿਛਲੇ ਦਿਨਾਂ ਤੋਂ। ਤਾਂ ਕਾਫੀ ਜਿਹੜੇ ਟੈਂਪਰੇਚਰ ਵੀ ਜਿਹੜੇ ਅਪ ਜਾਣੇ ਸੀ, ਉਹ ਕਾਫੀ ਜਿਹੜੇ ਡਾਊਨ ਨੇ। ਦਿਨ ਦੇ ਟੈਂਪਰੇਚਰ ਘੱਟੋ ਘੱਟ 30 ਡਿਗਰੀ ਤੋਂ ਪਹਿਲਾਂ ਆਸ-ਪਾਸ ਹੈਗੇ ਸੀ ਕਾਫੀ ਜਿਹੜੇ 5, 7 ਜਾਂ 10 ਦਿਨ ਪਹਿਲਾਂ, ਤੇ ਉਸ ਵਾਰ ਜਿਵੇਂ 5, 7 ਦਿਨ ਜਾਂ 10 ਦਿਨ ਪਹਿਲਾਂ, ਉਸ ਤੋਂ ਬਾਅਦ ਟੈਂਪਰੇਚਰ ਕਾਫੀ ਯਕਦਮ ਥੱਲੇ ਗਏ ਨੇ, ਯਾਨੀ ਕਿ 24, 25, 26 ਡਿਗਰੀ ਤੱਕ ਆਸ-ਪਾਸ ਦਰਜ ਕੀਤੇ ਜਾ ਰਹੇ ਨੇ ਸਵੇਰ ਦੇ ਟੈਂਪਰੇਚਰ। ਤੇ ਰਾਤ ਦੇ ਟੈਂਪਰੇਚਰ ਵੀ ਕਾਫੀ ਜਿਹੜੀ ਗਿਰਾਵਟ ਦਰਜ ਕੀਤੀ ਗਈ। ਤੇ ਹੁਣ ਜਿਹੜੇ ਟੈਂਪਰੇਚਰ ਹੋਣਗੇ ਸਵੇਰ ਦੀ ਧੁੱਪ ਲੱਗਣ ਦੇ ਨਾਲ ਤੇ ਕੁਝ 27 ਜਾਂ 26, 27 ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਸਕਦੇ ਨੇ। ਰਾਤ ਦੇ ਟੈਂਪਰੇਚਰ ਥੋੜ੍ਹੇ ਜਿਹੇ ਡਾਊਨ ਹੋਰ ਹੋਣਗੇ, ਯਾਨੀ ਕਿ 11, 12 ਡਿਗਰੀ ਦੇ ਆਸ-ਪਾਸ ਜਿਹੜੇ ਰਹਿਣ ਦੀ ਸੰਭਾਵਨਾ, ਕੁਝ ਇਲਾਕੇ 13 ਦੇ ਆਸ-ਪਾਸ ਜਾਂ 11 ਦੇ, ਕੁਝ ਇਲਾਕੇ ਹੋ ਸਕਦੇ 11 ਤੋਂ ਥੱਲੇ ਵੀ ਜਾ ਸਕਦੇ ਨੇ। ਤਾਂ ਰਾਤ ਦੇ ਟੈਂਪਰੇਚਰ ਗਿਰਾਵਟ ਜਿਹੜੀ ਹੋਰ ਦਰਜ ਕੀਤੀ ਜਾ ਸਕਦੀ ਹੈ। ਤਾਂ ਦਿਨ ਕਾਫੀ ਜਿਹੜੇ ਵਧੀਆ ਖੁੱਲ੍ਹਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ 18, 19, 20, 21, 22 ਦੇ ਦੌਰਾਨ ਕੋਈ ਮੀਂਹ ਦੀ ਸੰਭਾਵਨਾ ਨਹੀਂ, ਤਾਂ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ ਸਵੇਰ ਦੇ ਕੁਝ ਘੰਟਿਆਂ ਵਿੱਚ ਜਾਂ ਰਾਤ ਦੇ ਜਾਂ ਸਵੇਰ ਦੇ ਕੁਝ ਘੰਟਿਆਂ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ ਕੁਝ ਕੁਝ ਇਲਾਕਿਆਂ ਵਿੱਚ, ਤਾਂ ਜ਼ਿਆਦਾਤਰ ਇਲਾਕਿਆਂ ਮੌਸਮ ਜਿਹੜਾ ਠੀਕ ਠਾਕ ਬਣਨ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਇਸ ਵਿੱਚ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 18 ਤੋਂ ਲੈ ਕੇ 22 ਨਵੰਬਰ ਦੇ ਵਿਚਕਾਰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਤਾਂ ਉਸ ਤੋਂ 23, 24 ਦੇ ਆਸ-ਪਾਸ ਕਿਹੜਾ WD ਪਹੁੰਚੇਗਾ। ਫਿਲਹਾਲ ਤਾਂ ਹਲਕਾ ਸਿਸਟਮ ਹੈ, ਇਸ ਵਿੱਚ ਕੋਈ ਹੋਰ ਅਪਡੇਟ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਧੁੰਦ ਦੇ ਪੱਖੋਂ ਵੇਖੀਏ ਤਾਂ 18, 19, 20, 21, 22 ਦੇ ਦੌਰਾਨ ਕਾਫੀ ਏਰੀਏ ਵਿੱਚ ਧੁੰਦ ਜਿਹੜੀ ਘਟਣ ਦੀ ਕਟੌਤੀ ਹੋਣ ਦੀ ਸੰਭਾਵਨਾ, ਕਾਫੀ ਏਰੀਏ ਵਿੱਚ ਵਧੀਆ ਧੁੱਪ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ 17 ਨੂੰ ਵੀ ਕਾਫੀ ਏਰੀਏ ਵਿੱਚ ਵਧੀਆ ਜਿਹੜੀ ਧੁੱਪ ਲੱਗੀ, ਉਸ ਤੋਂ 18, 19, 20, 21, 22 ਦੇ ਦੌਰਾਨ ਵਧੀਆ ਧੁੱਪ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਜਿਹੜੇ ਹਵਾਵਾਂ ਹੋਣਗੀਆਂ ਉੱਤਰ ਪੱਛਮ ਦਿਸ਼ਾ ਤੋਂ ਵਗਣਗੀਆਂ, ਯਾਨੀ ਕਿ 18, 19, 20, 21, 22 ਦੇ ਦੌਰਾਨ। ਤਾਂ 21, 22 ਨੂੰ ਹੋ ਸਕਦਾ ਕੁਝ ਕੁ ਸਮੇਂ ਲਈ ਜਿਹੜੀਆਂ ਦੱਖਣ ਪੂਰਬੀ ਜਾਂ ਪੂਰਬੀ ਹਵਾਵਾਂ ਜਾਂ ਕੁਝ ਦੱਖਣ ਤੋਂ ਇਸ ਤਰ੍ਹਾਂ ਹਵਾਵਾਂ ਚੱਲਣ ਦੀ ਸੰਭਾਵਨਾ, ਕੁਝ ਉੱਤਰੀ ਹਵਾਵਾਂ, ਪੱਛਮ ਦਿਸ਼ਾ ਤੋਂ ਹਵਾਵਾਂ, ਯਾਨੀ ਕਿ ਰੀਮਿਕਸ ਜਿਹੜੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ।